ਮੰਮੀ, ਆ ਗਏ ਤੁਸੀਂ?
ਹੋਰ ਹੋਰ ਕਿੱਦਾਂ?
ਬਸ ਠੀਕ ਆ, ਤੁਸੀਂ ਠੀਕ ਆ?
ਹਾਂ, ਠੀਕ ਠਾਕ, ਤੂੰ ਸੁਣਾ ਕਿੱਦਾਂ, ਠੀਕ ਆ?
ਇਕੱਲੇ ਆਏ?
ਹੋਰ ਬਸ ਬੱਸੇ ਆ ਗਈ ਸੀ ਮੈਂ।
ਹਾਂ।
ਤੇ ਫੇਰ ਉਹ ਗੁਆਂਢੀਆਂ ਦਾ ਮੁੰਡਾ ਟੱਕਰ ਗਿਆ ਸੀ, ਉਹਦੇ ਨਾਲ ਬਹਿ ਕੇ ਲੱਗੀ ਸੀ ਮੈਂ ਫੋਨ ਕਰਨ, ਫੇਰ ਉਹ ਗੁਆਂਢੀਆਂ ਦਾ ਮੁੰਡਾ ਟੱਕਰ ਗਿਆ
ਤੇ ਤੁਸੀਂ ਫੋਨ ਕਰ ਦਿੰਦੇ। ਚਲੋ ਆਓ ਆਓ, ਗਰਮੀ ਬੜੀ ਆ ਬਾਹਰ।
ਸਤਿ ਸ਼੍ਰੀ ਅਕਾਲ ਮੰਮੀ।
ਮੈਨੂੰ। ਸਤਿ ਸ਼੍ਰੀ ਅਕਾਲ ਜੀ। ਹੋਰ ਪ੍ਰੀਤੀ, ਕਿੱਦਾਂ, ਠੀਕ ਆ?
ਬਸ ਠੀਕ ਹੈ, ਤੁਸੀਂ ਸੁਣਾਓ?
ਹੋਰ ਗੁੜੀਆ ਛੋਟੀ?
ਗੁੜੀਆ ਵੀ ਠੀਕ ਆ।
ਹੋਰ ਮਨਜੀਤ?
ਸਾਰੇ ਠੀਕ ਆ ਜੀ।
ਮਣੀ?
ਕੋਈ ਨਾ, ਅੰਦਰ ਤੇ ਬੈਠੋ, ਫੇਰ ਦੱਸਦੇ ਆ।
ਕੋਈ ਨੀ, ਬਹਿ ਜਾਂਦੇ ਆ। ਮਣੀ ਕਿੱਦਾਂ, ਠੀਕ ਆ?
ਹਾਂਜੀ ਹਾਂਜੀ, ਠੀਕ ਆ ਸਾਰੇ।
ਅੱਛਾ ਅੱਛਾ, ਹੋਰ ਕਿੱਦਾਂ ਉਧਰ ਤੁਹਾਡੇ ਘਰ ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਠੀਕ ਆ।
ਲਿਆਓ ਟੈਂਟ ਫੜਾਓ, ਰੱਖ ਦੇਵਾਂ ਮੈਂ।
ਮਹਿੰਦੀ ਤਾਂ ਬੜੀ ਸੋਹਣੀ ਲੱਗੀ। ਕੋਈ ਨੀ, ਕੋਈ ਨੀ ਪ੍ਰੀਤੀ, ਮੈਂ ਰੱਖ ਲੈਂਦੀ ਹਾਂ। ਹੋਰ ਦੇਖ, ਮਹਿੰਦੀ ਕਿੰਨੀ ਸੋਹਣੀ ਲੱਗੀ ਹੈ ਤੇਰੇ। ਵਿਆਹ ਵਧੀਆ ਹੋ ਗਿਆ?
ਵਧੀਆ ਹੋ ਗਿਆ, ਸਾਰਾ ਕੁਝ ਦੱਸਦੀ ਮੰਮੀ, ਬੈਠੋ ਤਾਂ ਸਹੀ।
ਚਲੋ ਕੋਈ ਨਾ। ਹੋਰ ਪ੍ਰੀਤੀ, ਤੂੰ ਸੁਣਾ ਕਿੱਦਾਂ, ਠੀਕ ਠਾਕ?
ਬੈਠੋ ਤੁਸੀਂ, ਮੈਂ ਪਾਣੀ ਪੂਣੀ ਲੈ ਕੇ ਆਉਣੀ ਆ।
ਕੋਈ ਨਹੀਂ ਅਮਨ, ਤੂੰ ਬੈਠ, ਮੈਂ ਲੈ ਕੇ ਆਨੀ ਪਾਣੀ। ਕੋਈ ਨਹੀਂ, ਬੈਠ।
ਪ੍ਰੀਤੀ, ਪੱਖਾ ਚਲਾ ਜਰਾ ਅੜੀਏ, ਗਰਮੀ ਬੜੀ ਹੋ ਗਈ ਹੈ ਹਨਾ।
ਅਮਨ, ਚਲਾਈ ਉਧਰੋਂ ਪੱਖਾ।
ਚਲੋ।
ਹੁਣ 2-4 ਦਿਨ ਤੋਂ ਗਰਮੀ ਬੜੀ ਹੋ ਗਈ ਹੈ ਹਨਾ, ਮੌਸਮ ਵੀ ਅਜੀਬ ਜਿਹਾ ਹੋਇਆ।
ਹਾਂਜੀ ਹਾਂਜੀ, ਗਰਮੀ ਤੇ ਹੋ ਗਈ। ਉਹਦੇ ਨਾਨੀ ਆਏ, ਉਹ ਨਾਨੀ ਆਈ, ਨਾਨੀ, ਨਾਨੀ ਤੋਂ ਮਿਲੋ। ਇਹ ਨਾਨੂ ਜੀ, ਤੁਸੀਂ
ਆਜੋ ਆਜੋ ਆਜੋ।
ਦੀਪ ਨੂਰ,
ਕਿੰਨੇ ਦਿਨਾਂ ਬਾਅਦ ਆਏ?
ਆਜੋ।
ਇਹ ਦੀਪ ਨੂਰ ਕਿੱਦਾਂ, ਠੀਕ ਆ?
ਆ ਦੇ ਇੱਧਰ। ਲੈ, ਉਹ ਤਾਂ ਬੁਲਾਉਂਦੀ ਵੀ ਨਹੀਂ, ਲੱਗਦਾ ਭੁੱਲ ਗਈ।
ਲੈ, ਨਹੀਂ, ਹੌਲੀ ਹੌਲੀ ਹੋਊਗੀ ਹੁਣ, ਥੋੜਾ ਜਿਹਾ ਇਹਨੂੰ ਵੀ ਹੋ ਗਿਆ ਹੈ, ਕਿੰਨੇ ਦਿਨ ਤੇ ਹੋਏ ਮੈਨੂੰ ਘਰੋਂ ਗਈ ਨੂੰ।
ਤੁਸੀਂ ਇੱਥੇ ਬੈਠੋ,
ਚਲ ਆਇਆ ਮੇਰੇ
ਹੋਰ ਸੁਣਾ।
ਇੱਥੇ ਬੈਠੋ, ਮੈਂ ਆਨੀ ਆ।
ਪੁੱਤ, ਇੱਧਰ ਇੱਧਰ ਆਇਆ ਮਾਮੀ ਕੋ, ਇੱਧਰ ਆ ਮੇਰੇ ਪੁੱਤ, ਆਜੋ। ਮੇਰੇ ਤੋਂ ਤਾਂ ਆਜੋ।
ਹੋਰ ਅਮਨ, ਤੂੰ ਸੁਣਾ ਕਿੱਦਾਂ, ਤੇਰੀ ਚਾਚੀ ਚਾਚਾ ਜੀ ਠੀਕ ਠਾਕ ਉਧਰ?
ਠੀਕ ਆ ਠੀਕ ਆ ਅੰਮਾ, ਤੁਸੀਂ ਦੱਸੋ ਮਾਮੀ ਕਿੱਦਾਂ, ਠੀਕ ਆ ਹੁਣ?
ਹੋਰ? ਹਾਂ, ਠੀਕ ਆ, ਹੁਣ ਤੇ ਠੀਕ ਆ।
ਅੱਛਾ ਅੱਛਾ।
ਹਾਂ, ਘਰ ਆ ਗਏ ਸੀ, ਫਿਰ ਮੈਂ ਕਿਹਾ ਮੈਂ ਵੀ ਚਲਦੀ ਆ ਹੁਣ ਵੀ ਚਲੋ ਸਾਂਭੋ ਭਾਈ ਤੁਸੀਂ।
ਸੱਚੀ ਨਾ ਉਹਦਾ ਦਿਲ ਨਹੀਂ ਸੀ ਲੱਗਦਾ ਆ। ਚਲੋ 2 ਦਿਨ ਵਿਆਹ 'ਚ ਨਿਕਲ ਗਏ ਆ ਤੇ ਪਤਾ ਨਹੀਂ ਲੱਗਾ ਉਹਦਾ, ਤੇ ਨਹੀਂ ਤੇ ਦਿਲ ਨਹੀਂ ਸੀ ਲੱਗਣ ਦਿਆ ਅੱਜ ਘਰ ਇੱਥੇ।
ਚੱਲ ਕੋਈ ਨੀ, ਆ ਗਈ ਆ ਹੁਣ ਮੈਂ।
ਹੋਰ ਹੀ ਤਰ੍ਹਾਂ ਹੁੰਦਾ ਸੀ।
ਹੋਰ ਆ ਗਈ ਹੁਣ ਮੈਂ, ਲਾ ਦਿਲ ਜਿੱਦਾਂ ਮਰਜ਼ੀ ਆਪਣਾ ਹੁਣ। ਹਾਂ, ਹੋਰ ਸੁਣਾ ਮਣੀ, ਕਿੱਦਾਂ, ਠੀਕ ਠਾਕ ਆ?
ਠੀਕ ਆ ਠੀਕ ਆ, ਅੰਦਰ ਹੋਣੇ ਆ ਇਹ ਵੀ ਲੰਮੇ ਪਏ ਸੀ।
ਹਾਂ, ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ, ਪੀਓ ਪਾਣੀ ਪੀਓ ਪਹਿਲਾਂ।
ਤੇ ਹਾਂ, ਹੋਰ ਪ੍ਰੀਤੀ, ਤੂੰ ਸੁਣਾ ਕਿੱਦਾਂ ਮਨਜੀਤ ਦਾ?
ਉਹ ਠੀਕ ਨੇ ਵੀ।
ਚਲੋ ਠੀਕ ਹੀ ਚਾਹੀਦਾ। ਹੋਰ ਫੇਰ ਕਿੱਦਾਂ, ਤੁਹਾਡਾ ਟਾਈਮ ਨਿਕਲ ਗਿਆ ਵਧੀਆ ਪਿੱਛੋਂ?
ਹਾਂਜੀ ਹਾਂਜੀ, ਬਹੁਤ ਵਧੀਆ ਨਿਕਲਿਆ।
ਹਾਂ, ਚਲੋ। ਚਲੋ ਠੀਕ ਆ। ਹੋਰ?
ਪੀਓ ਪਾਣੀ ਮੰਮੀ, ਪਾਣੀ ਤੇ ਪੀਓ।
ਪਾਣੀ ਪੀ ਲੈਨੀ ਆ ਮੈਂ।
ਮੰਮੀ ਤੇ ਇਦਾਂ ਆ, ਮੰਮੀ ਜੀ ਨੂੰ ਇਦਾਂ ਆ ਵੀ ਸਾਰਾ ਕੁਝ ਹੁਣ ਹੀ ਪੁੱਛ ਲਾਂ ਮੈਂ। ਕੋਈ ਨਹੀਂ, ਰਿਲੈਕਸ ਹੋਵੋ, ਪਾਣੀ ਪੂਣੀ ਪੀਓ।
ਮਾਮੀ ਜੀ ਦਾ ਠੀਕ ਹੈ ਹੁਣ?
ਹਾਂ, ਠੀਕ ਠਾਕ ਆ, ਉਹ ਆ ਗਏ ਸੀ ਘਰ ਹੁਣ।
ਛੁੱਟੀ ਮਿਲ ਗਈ ਨਾ ਉਹਨਾਂ ਨੂੰ?
ਹਾਂ ਹਾਂ, ਮੈਂ ਕਿਹਾ ਭਾਈ ਸਾਂਭੋ ਤੁਸੀਂ ਆਪਣਾ ਘਰ, ਅਸੀਂ ਵੀ ਚੱਲੀਏ ਆਪਣੇ ਘਰ।
ਹਾਂਜੀ।
ਹੋਰ ਬੜੇ ਦਿਨ ਰਹਿ ਲਿਆ ਹੁਣ।
ਚਲੋ ਚਲੋ, ਮੈਂ ਚਾਹ ਬਣਾਉਣੀ, ਬੈਠੋ ਤੁਸੀਂ, ਨਾਲੇ ਕੱਪੜੇ ਕੁਪੜੇ ਚੇਂਜ ਕਰ ਲਓ ਹਨਾ।
ਚਲ ਠੀਕ ਆ।
ਗਰਮੀ ਅੱਗੇ ਬੜੀ ਆ ਤੇ ਆ ਭਾਰਾ।
ਹਾਂ, ਨਹੀਂ ਗਰਮੀ ਵੀ ਹੈਗੀ ਆ, ਇੱਕ ਸਫ਼ਰ ਵੀ ਕਾਫੀ ਲੰਬਾ ਆ ਤੇ ਫਿਰ ਹਾਂ ਹੋ ਜਾਂਦਾ ਏਦਾਂ।
ਹਾਂਜੀ ਹਾਂਜੀ। ਚਲੋ ਕਰ ਲਿਓ ਤੁਸੀਂ ਕੱਪੜੇ ਚੇਂਜ ਤੇ ਮੈਂ
ਹਾਂ,
ਖੜੇ ਹੋ, ਖੜੇ ਹੋ,
ਠੀਕ ਠੀਕ
ਚਾਹ ਬਣਾਉਣੀ ਨਹੀਂ ਤੇ ਨਾ।
ਖੜੇ ਹੋ, ਇਦਾਂ ਨਹੀਂ ਕਰੀਦਾ ਹੁੰਦਾ।
ਠੀਕ।
ਤੁਸੀਂ ਬੈਠੋ ਨਾਨੀ ਕੋ। ਇਹ ਨਾਨੀ ਜੀ, ਤੁਸੀਂ ਇੰਨੇ ਦਿਨ ਬਾਅਦ ਆਏ, ਤੁਹਾਨੂੰ ਮੇਰੀ ਯਾਦ
ਪਤਾ ਨਹੀਂ ਕਿੰਨੀ ਦੇਰ ਹੋਈ ਮੈਨੂੰ ਵੀ ਆਏ ਨੂੰ, ਮਣੀ ਵੀ ਨਹੀਂ ਮਿਲਿਆ। ਪਤਾ ਨਹੀਂ, ਅਮਨ ਨੂੰ ਮੈਂ ਕਿਹਾ ਸੀ, ਅਮਨ ਨੇ ਵੀ ਨਹੀਂ ਭੇਜਿਆ ਉਹਨੂੰ। ਲੈ ਹਾਂ, ਬਸ ਠੀਕ ਠਾਕ।
ਹੋਰ ਮੰਮੀ ਕਿੱਦਾਂ, ਠੀਕ ਠਾਕ?
ਮਣੀ, ਮੈਂ ਕਦੋਂ ਦੀ ਦੇਖੀ ਜਾਨੀ ਤੈਨੂੰ, ਕਿੱਥੇ ਸੀ ਤੂੰ?
ਹੂੰ। ਤੂੰ ਬਸ ਉਹ ਮੈਂ ਇੱਥੇ ਲੰਮਾ ਪਿਆ ਸੀ, ਉਹ ਫਿਰ ਅੱਖ ਲੱਗ ਗਈ ਮੇਰੀ, ਸੌਂ ਗਿਆ ਮੈਂ ਘੜੀ ਕੁ ਫਿਰ।
ਅੱਛਾ ਅੱਛਾ, ਆ ਠੀਕ ਆ।
ਹਾਂਜੀ ਹਾਂਜੀ।
ਮੈਨੂੰ ਅਮਨ ਕਹਿੰਦੀ ਸੀ ਵੀ ਅੰਦਰ ਲੰਮੇ ਪਿਆ, ਤੇ ਮੈਂ ਕਿਹਾ ਖਣੀ ਬਾਹਰ ਹੀ ਨਿਕਲ ਗਿਆ ਕਿਤੇ।
ਹਾਂਜੀ ਹਾਂਜੀ। ਨਹੀਂ ਨਹੀਂ, ਫਿਰ ਮੈਂ ਅੰਦਰ ਹੀ ਸੀ ਕਿਉਂਕਿ ਮੇਰੀ ਅੱਖ ਲੱਗ ਗਈ, ਮੈਂ ਕਿਹਾ ਫਿਰ ਮੰਮੀ ਆ ਗਏ, ਮਿਲ ਕੇ ਆਵਾਂ ਫਿਰ।
ਠੀਕ ਆ। ਹੋਰ ਕਿੱਦਾਂ, ਠੀਕ ਠਾਕ ਰਹੇ ਫਿਰ?
ਹਾਂਜੀ।
ਵਿਆਹ ਵਿਊ ਵਧੀਆ ਹੋ ਗਿਆ?
ਹਾਂਜੀ, ਵਧੀਆ ਹੋ ਗਿਆ, ਵਧੀਆ ਹੋ ਗਿਆ ਵਿਆਹ ਤਾਂ।
ਚਲੋ ਠੀਕ ਆ। ਤੇ ਫਿਰ ਕਿੱਦਾਂ ਉਧਰ ਮਨਜੀਤ ਹੁਣੀ, ਉਹ ਵੀ ਠੀਕ ਠਾਕ ਹੀ?
ਹਾਂਜੀ ਹਾਂਜੀ। ਹਾਂਜੀ, ਠੀਕ ਠਾਕ ਜੀ।
ਚਲੋ ਵਧੀਆ ਟਾਈਮ ਨਿਕਲ ਗਿਆ ਫਿਰ ਘਰ ਹੈਂ।
ਹਾਂ, ਨਿਕਲ ਗਿਆ ਵਧੀਆ ਜੀ, ਹਾਂਜੀ।
ਹਾਂ ਚਲੋ। ਕੀ ਗੱਲ, ਬੜਾ ਉਦਾਸ ਜਿਹਾ ਆ?
ਨਹੀਂ ਨਹੀਂ, ਉਦਾਸ ਕਾਹਤੋਂ ਹੋਣਾ?
ਹਾਂ। ਨਹੀਂ, ਮੈਂ ਮਨਜੀਤ ਦੀ ਗੱਲ ਕੀਤੀ ਤਾਂ ਬੜਾ ਅਜੀਬ ਜਿਹਾ ਤੂੰ ਜਵਾਬ ਦਿੱਤਾ, ਏਦਾਂ ਸੁਸਤ ਜਿਹਾ ਹੋ ਗਿਆ। ਕੀ ਗੱਲ, ਕੋਈ ਗੱਲ ਆ?
ਨਹੀਂ ਨਹੀਂ ਨਹੀਂ, ਗੱਲ ਤੇ ਨਹੀਂ ਕੋਈ ਵੀ।
ਹੂੰ।
ਨਹੀਂ ਨਹੀਂ, ਇੱਦਾਂ ਵੈਸੇ ਗੱਲ ਕੀਤੀ। ਹੂੰ।
ਚੱਲ ਕੋਈ ਨਾ। ਨਹੀਂ, ਜੇ ਕੋਈ ਗੱਲ ਹੈਗੀ ਤਾਂ ਦੱਸ ਦੇ। ਮੈਂ ਲੱਗਦਾ ਮੈਨੂੰ ਚਿਹਰਾ ਵੀ ਉਤਰਿਆ ਜਿਹਾ ਹੀ ਲੱਗਦਾ ਤੇਰਾ।
ਨਹੀਂ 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 ਨਹੀਂ, ਚਿਹਰਾ ਕਿੱਥੋਂ ਉਤਰਨਾ।
ਤੇ ਮਣੀ, ਉਹ ਕਣਕ ਦਾ ਕਿੱਦਾਂ, ਵਾਢੀ ਵੁੱਡੀ ਹੋ ਗਈ ਹੈ?
ਹੂੰ। ਮੈਂ ਆਹੋ ਵਢਾ ਲਈ ਸੀਗੀ, ਵਿਆਹ ਗਏ ਸੀ ਤੇ ਫਿਰ ਜੀਜੇ ਨੇ ਵਢਾ ਲਈ ਫਿਰ ਸਾਰੀ।
ਅੱਛਾ ਅੱਛਾ। ਤੇ ਕਿੱਦਾਂ ਵੀ ਕਿੰਨਾ ਕੁ ਝਾੜ ਹੋਇਆ ਐਤਕੀ?
ਹੂੰ।
ਕਹਿੰਦੇ ਝਾੜ ਤੇ ਵਧੀਆ ਸੀ ਕਣਕ ਦਾ।
ਆਹੋ, ਠੀਕ ਹੀ ਹੋ ਗਿਆ ਜਿੱਦਾਂ ਵਢਾਤੀ ਇਹਨੇ।
ਨਹੀਂ, ਠੀਕ ਕੀ ਹੋ ਗਿਆ?
ਹੂੰ।
ਕਹਿੰਦੇ ਠੀਕ ਹੀ ਹੋ ਗਿਆ, ਕਹਿੰਦੇ ਝਾੜ ਪਹਿਲਾਂ ਨਾਲੋਂ ਵਧੀਆ ਸੀ ਐਤਕੀ।
ਨਹੀਂ, ਠੀਕ ਹੀ ਨਿਕਲਿਆ, ਨਹੀਂ ਇੰਨਾ ਨਹੀਂ ਨਿਕਲਿਆ।
ਹੂੰ।
ਹੂੰ।
ਅੱਛਾ ਅੱਛਾ।
ਆਹੋ। ਚਲੋ।
ਚੱਲ ਉਹਦਾ ਕੰਮ ਨਿਬੜ ਗਿਆ। ਹੈਂ।
ਆਹੋ, ਕੋਈ ਨੀ, ਬੈਠੋ ਤੁਸੀਂ ਤੇ ਮੈਂ ਆਇਆ ਮਾੜਾ ਜਿਹਾ ਘੁੰਮ ਫਿਰ ਕੇ ਬਾਹਰੋਂ।
ਚਲੋ ਠੀਕ ਆ।
ਹੂੰ।
ਕੋਈ ਨਹੀਂ, ਅਮਨ ਨੂੰ ਮੈਂ ਆਵਾਜ਼ ਮਾਰ ਕੇ ਪੁੱਛਦੀ ਆ ਗੱਲ ਕੀ ਹੋਈ ਆ ਵੀ ਮਣੀ ਬੜਾ ਚੁੱਪ ਚੁੱਪ ਆ। ਅਮਨ, ਗੱਲ ਸੁਣੀ ਮੇਰੀ? ਅਮਨ, ਅਮਨ ਆਈ ਗਈ।
ਹਾਂਜੀ ਮੰਮਾ, ਬੁਲਾਇਆ ਤੁਸੀਂ?
ਹਾਂ, ਮੈਂ ਆਵਾਜ਼ ਤੈਨੂੰ ਮਾਰੀ ਸੀ।
ਹਾਂ, ਕੀ ਹੋ ਗਿਆ?
ਬੈਠ ਬੈਠ ਬੈਠ, ਤੇਰੇ ਨਾਲ ਗੱਲ ਕਰਨੀ ਆ। ਵੀ ਮੈਂ ਮਣੀ ਨਾਲ ਗੱਲ ਕੀਤੀ ਹੁਣ ਤੇ ਮਣੀ ਬੜਾ ਉਦਾਸ ਜਿਹਾ, ਗੱਲ ਕੀ ਹੋਈ ਆ?
ਹੂੰ। ਗੱਲ ਮੰਮੀ ਕੁਛ ਨਹੀਂ।
ਨਹੀਂ, ਗੱਲ ਕੋਈ ਹੈਗੀ ਆ, ਉਹ ਵੀ ਲੁਕੋਈ ਜਾਂਦਾ, ਤੂੰ ਵੀ ਲੁਕੋਈ ਜਾਂਦੀ ਆ ਮੇਰੇ ਤੋਂ। ਹੈਂ, ਗੱਲ ਹੋਇਆ ਕੁਛ ਪਿੱਛੋਂ ਮੇਰਿਓ?
ਨਹੀਂ ਨਹੀਂ ਮੰਮੀ, ਕੁਛ ਨਹੀਂ ਹੋਇਆ।
ਨਹੀਂ ਨਹੀਂ, ਗੱਲ ਹੈਗੀ ਕੋਈ, ਜਿਹੜੀ ਕੋਈ ਗੱਲ ਹੈਗੀ ਦੱਸ ਮੈਨੂੰ, ਗੱਲ ਕੀ ਹੋਈ ਆ ਪਿੱਛੋਂ, ਹੈਂ? ਜੇ ਮੈਂ ਉਹਨੂੰ ਕਣਕ ਵੱਲੋਂ ਪੁੱਛਿਆ ਤੇ ਉਹ ਵੀ ਅਜੀਬ ਜਿਹਾ ਜਵਾਬ ਦੇ ਕੇ ਮੈਨੂੰ ਚੱਲ ਗਿਆ। ਹੋਇਆ ਕੀ?
ਮੰਮੀ ਕੀ ਦੱਸਾਂ ਹੁਣ ਮੈਂ ਤੁਹਾਨੂੰ।
ਹਾਂ।
ਐਵੇਂ ਮੈਂ ਕਿਹਾ ਜੇ ਮੈਂ ਗੱਲ ਕਰੂੰਗੀ ਫਿਰ ਘਰ ਦੇ ਵਿੱਚ ਲੜਾਈ ਪਊਗੀ। ਮੈਂ ਤਾਂ
ਨਹੀਂ ਨਹੀਂ, ਲੜਾਈ ਵਾਲੀ ਕੋਈ ਗੱਲ ਨਹੀਂ, ਤੂੰ ਦੱਸ ਮੈਨੂੰ ਗੱਲ ਕੀ ਹੋਈ ਆ, ਉਹ ਕਿਉਂ ਇੰਨਾ ਉਦਾਸ ਆ, ਹੋਇਆ ਕੀ ਹੈ?
ਮੰਮੀ ਕੁਛ ਨਹੀਂ, ਆਪਾਂ ਚੱਲ ਗਏ ਸੀ ਵਿਆਹ ਤੇ ਇਹ ਕਣਕ ਦਾ ਜੀਜਾ ਜੀ ਨੂੰ ਕਹਿ ਗਏ ਸੀਗੇ ਭਾਜੀ ਨੂੰ ਵੀ ਚੱਲ ਆਪੇ ਦੇਖ ਦੂਖ ਲੈਣਗੇ ਹਨਾ, ਪਿੱਛੋਂ ਵਢਾ ਲੈਣਗੇ।
ਹੂੰ। ਅੱਛਾ। ਅੱਛਾ। ਹਾਂ ਹਾਂ।
ਮੈਂ ਤੇ ਇਹਨਾਂ ਨੂੰ ਉੱਦਾਂ ਬਥੇਰਾ ਕਿਹਾ ਸੀਗਾ, ਮੈਂ ਕਿਹਾ ਵੀ ਨਹੀਂ ਚੰਗਾ ਲੱਗਦਾ ਇੱਦਾਂ ਹਨਾ, ਤੁਸੀਂ ਆਪੇ ਦੇਖ ਲਓ।
ਹਾਂ।
ਤੇ ਇਹ ਕਹਿੰਦੇ ਕੋਈ ਗੱਲ ਨਹੀਂ, ਆਪੇ ਭਾਜੀ ਵਢਾ ਲੈਣਗੇ ਹਨਾ।
ਹਾਂ।
ਤੇ ਭਾਜੀ ਨੂੰ ਜ਼ਿੰਮੇਵਾਰੀ ਦੇ ਗਏ।
ਹੂੰ।
ਤੇ ਮੁੜ ਕੇ ਹੁਣ ਭਾਜੀ ਨੂੰ ਪੁੱਛਿਆ ਹੋਣਾ ਵੀ ਕਿੰਨੀ ਕੁ ਹੋਈ ਆ, ਤੇ ਭਾਜੀ ਕਹਿੰਦੇ ਕਣਕ ਤੇ ਹੋਈ ਸਾਰੀ 60 ਕੁਆਂਟਲ।
ਅੱਛਾ।
ਅੱਛਾ।
ਹਾਂਜੀ, ਅੱਗੇ ਮੈਨੂੰ ਦੱਸਦੇ, ਕਹਿੰਦੇ ਵੀ 90 95 ਤੱਕ ਵੀ ਜਾਂਦੀ ਰਹੀ, ਵੀ ਐਤਕੀ ਤੇ ਵਧੀਆ ਹੀ, ਕਹਿੰਦੇ ਮੈਨੂੰ ਹੀ 95 ਤੋਂ ਵੀ ਤਾਂ ਟੱਪ ਜੂਗੀ, ਵੀ ਵੱਧ ਹੀ ਵੱਧ ਹੀ ਹੋਣੀ ਆ 95 ਕੁਆਂਟਲ ਤੋਂ ਵੀ।
ਹਾਂ, ਨਹੀਂ ਮੈਂ ਵੀ ਉਦਣ ਗੱਲ ਕੀਤੀ ਸੀ ਤੇ ਕਹਿੰਦਾ ਝਾੜ ਵਧੀਆ ਐਤਕੀ ਤੇ ਸਮਾਂ ਕੋਈ ਓਦਾਂ ਦੀ ਗੱਲਬਾਤ ਵੀ ਨਹੀਂ ਹੋਈ।
ਆਹੋ, ਮੈਂ ਉਦਣ ਖੁਸ਼ ਕਿੰਨੇ ਸੀਗੇ ਉੱਥੋਂ ਆ ਕੇ ਵੀ ਨਹੀਂ ਕਣਕ ਵਧੀਆ ਚੰਗੀ ਹੋ ਗਈ ਆ ਐਤਕੀ, ਤੇ ਚੱਲ ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਵੀ ਵਢਾ ਲੈਣੀ ਆ ਹਨਾ।
ਹੂੰ ਹੂੰ ਹੂੰ।
ਤੇ ਹੁਣ ਕਿਹੜਾ ਕੋਈ ਮੀਂਹ ਪਿਆ ਜਾਂ ਕੁਛ ਵੀ ਆ ਹਨਾ।
ਆਹੋ, ਉਹੀ ਹੈ ਨਾ, ਹੁਣ ਤੇ ਮੌਸਮ ਦਾ ਵੀ ਕੋਈ ਇੰਨਾ ਹੈ ਨਹੀਂ, ਹਜੇ ਤੱਕ ਤੇ ਠੀਕ ਠਾਕ ਹੀ ਚੱਲਦਾ।
ਵੀ ਹਾਂਜੀ।
ਵੀ ਜਾਂ ਤੇ ਹੋਵੇ ਨਾ ਵੀ ਮਤਲਬ ਮੀਂਹ ਮੂੰਹ ਪੈ ਗਿਆ, ਕਣਕ ਡਿੱਗ ਗਈ ਹੈ ਜਾਂ।
ਹੁਣ ਮੈਨੂੰ ਖੁਦ ਨਹੀਂ ਸਮਝ ਲੱਗਣ ਦੀ ਵੀ ਇੰਨੀ ਕਿੱਦਾਂ ਘੱਟ ਸਕਦੀ 60 ਕੁਆਂਟਲ, ਕਿੱਥੇ 90 95 ਹਨਾ।
ਆਹੋ, ਉਹੀ ਹੈ। ਹਾਂ, ਉਹੀ 30 35 40 ਕੁਇੰਟਲ ਦਾ ਫਰਕ ਪੈ ਗਿਆ, ਇੰਨਾ ਕਿੱਦਾਂ ਹੋ ਗਿਆ?
ਤੇ ਉਹ ਚ ਉਹੀ ਨਾਲੇ ਫੇਰ ਤੂੜੀ ਦਾ ਵੀ ਕਹਿੰਦੇ ਵੀ ਤੂੜੀ ਵੀ ਅੱਗੇ ਵੇਚੀ ਦੀ ਹੁੰਦੀ ਸੀ, ਚੱਲ ਉੱਧਰੋਂ ਵੀ ਪੈਸੇ ਚਾਰ ਵੱਟ ਹੋ ਜਾਂਦੇ ਸੀਗੇ।
ਤਾਂ ਹੂੰ ਹੂੰ।
ਤੇ ਉਹ ਭਾਜੀ ਨੇ ਖਰੇ ਕਹਿੰਦੇ ਵੀ ਫ੍ਰੀ ਚ ਹੀ ਚੁਕਾਤੀ ਆ ਏਦਾਂ ਹੀ।
ਅੱਲ।
ਕਹਿੰਦੇ ਹੈ ਨੀ ਤੂੜੀ ਚੰਗੀ। ਮੈਂ ਕਿਹਾ ਚੱਲ ਕਣਕ ਦਾ ਮੈਂ ਮੰਨ ਵੀ ਲੈਂਦੀ ਆ ਵੀ ਚੱਲ ਹਨਾ, ਵੀ ਦੇਖਣ ਨੂੰ ਲੱਗਦੇ, ਕਈ ਵਾਰੀ ਹੋ ਜਾਂਦਾ ਵੀ ਦੇਖਣ ਨੂੰ ਲੱਗਦੀ ਵਧੀਆ ਆ, ਵੀ ਨਹੀਂ ਝਾੜ ਘੱਟ ਨਿਕਲਦਾ ਹਨਾ।
ਹਾਂ ਹਾਂ। ਹਾਂ, ਵਿੱਚ ਸੁੱਕੀ ਨਿਕਲ ਜਾਂਦੀ ਕਈ ਵਾਰੀ, ਚਲੋ ਉਹ ਮੰਨਿਆ।
ਹੂੰ।
ਪਰ ਤੂੜੀ ਕੱਲ ਹੀ ਉਹਨੇ ਏਦਾਂ ਚਕਾਤੀ ਫੇ ਹੈਂ।
ਪਤਾ ਨੀ ਕਹਿੰਦੇ ਤੂੜੀ ਵੀ ਨੀ ਚੰਗੀ। ਮੈਂ ਕਿਹਾ ਕਿਹੜਾ ਮੀਂਹ ਪਿਆ ਉੱਤੇ ਵੀ ਜਿਹੜੀ ਖਰਾਬ ਹੋ ਗਈ, ਉਹ ਵੀ ਨਹੀਂ ਚੰਗੀ ਸੀਗੀ ਤੇ ਤੁਸੀਂ ਏਦਾਂ ਹੀ ਚੁਕਾਤੀ।
ਨਹੀਂ, ਇਹ ਤੇ ਫੇਰ ਕੰਮ ਖ਼ਰਾਬ ਹੋ ਗਿਆ ਹੁਣ ਹੈਂ।
ਨਾਲੇ ਮੰਮੀ, ਵੈਸੇ ਗੁੱਸੇ ਵਾਲੀ ਨੀ ਗੱਲ ਹੈਗੀ, ਪਰ ਭਾਜੀ ਨੂੰ ਕੋਈ ਵੀ ਹੈ ਨਾ ਆਪਣਾ ਡਿਸੀਜ਼ਨ ਲੈਣ ਤੋਂ ਪਹਿਲਾਂ, ਜੇ ਤੂੜੀ ਵੀ ਤੁਸੀਂ ਇੱਦਾਂ ਵੀ ਦੇਣੀ ਆ, ਚਲੋ ਕੋਈ ਗੱਲ ਨਹੀਂ, ਬਟ ਇੱਕ ਵਾਰੀ ਸਲਾਹ ਤੇ ਕਰਨੀ ਚਾਹੀਦੀ, ਪੁੱਛਣਾ ਤੇ ਚਾਹੀਦਾ ਨਾ।
ਹੂੰ। ਚੱਲ ਕੋਈ ਨਾ ਅਮਨ, ਤੂੰ ਨਾ ਟੈਨਸ਼ਨ ਲੈ। ਕੋਈ ਨੀ ਆਂਦਾ ਮਨਜੀਤ ਤੇ ਮੈਂ ਕਰਦੀ ਉਹਦੇ ਨਾਲ ਗੱਲ, ਪੁੱਛਦੀ ਉਹਦੇ ਕੋਲੋਂ ਮੈਂ।
ਨਹੀਂ ਨਹੀਂ ਮੰਮੀ, ਤੁਸੀਂ ਕਰਿਓ ਗੱਲ ਹਨਾ।
ਆਹੋ ਆ ਆਂਦਾ ਜਿਸਲੇ ਮੈਂ ਕਰਦੀ ਉਹਦੇ ਨਾਲ ਗੱਲ, ਪੁੱਛਦੀ
ਪਤਾ ਕੀ ਮੰਮੀ, ਏਦਾਂ ਚੰਗਾ ਨਹੀਂ ਲੱਗਦਾ ਹੈਗਾ ਹਨਾ।
ਹਾਂ ਹਾਂ।
ਲੱਗਣਾ ਤੇ ਮੰਮੀ ਤੁਹਾਨੂੰ ਗੁੱਸਾ ਹੀ ਆ ਵੀ ਇਸ ਘਰ ਦੇ ਜਵਾਈ ਜੂ ਆ, ਬਟ ਨਾ ਮੈਨੂੰ ਲੱਗਦਾ ਆ ਕਿ ਭਾਜੀ ਨੇ ਨਾ ਜ਼ਰੂਰ ਘਪਲਾ ਕੀਤਾ ਆ, ਤੂੜੀ 'ਚ ਵੀ ਤੇ ਕਣਕ 'ਚ ਵੀ। ਇੰਨਾ ਥੋੜੀ ਫਰਕ ਪੈ ਸਕਦਾ।
ਨਹੀਂ ਨਹੀਂ, ਗੁੱਸੇ ਵਾਲੀ ਕੋਈ ਗੱਲ ਨੀ, ਮਣੀ ਦੱਸਦਾ ਸੀ ਵੀ ਝਾੜ ਵਾਹਵਾ ਆ ਤੇ ਫੇਰ ਐਤਕੀ ਕਿੱਦਾਂ ਇੰਨਾ ਘੱਟ ਗਿਆ।
ਉਹੀ ਤਾਂ ਗੱਲ ਆ ਮੰਮੀ, ਮੁੱਕ ਦੀ ਗੱਲ ਇਹ ਆ ਵੀ ਭਾਜੀ ਨੇ ਨਾ ਘਪਲਾ।
ਅਮਨ, ਤੂੰ ਕੀ ਕਹੀ ਜਾਂਦੀ ਆ?
ਮੰਮੀ ਨੂੰ ਕੀ ਹੁਣ ਦੱਸਾਂ ਕਿ ਜੀਜੇ ਨੇ ਕੀ ਕੁਛ ਕੀਤਾ।
ਕਿਹੜਾ ਘਪਲਾ ਕੀਤਾ ਮੈਂ? ਕੀ ਕਹੀ ਜਾਂਦੀ ਮੰਮੀ ਉਹਨਾਂ ਨੂੰ ਮੇਰੇ ਖਿਲਾਫ ਤੂੰ ਭੜਕਾਈ ਜਾਂਦੀ ਐ?
ਮਨਜੀਤ ਬੋਲਦਾ ਕਿੱਦਾਂ ਉਹਦੇ ਨਾਲ ਹੈ?
ਮੰਮੀ, ਇਹ ਭੜਕਾਈ ਜਾਂਦੀ ਹੈ ਤੁਹਾਨੂੰ ਮੇਰੇ ਖਿਲਾਫ ਤੇ ਹੈ।
ਨਹੀਂ
ਨਹੀਂ ਭਾਜੀ, ਇਹਦੇ 'ਚ ਭੜਕਾਉਣ ਵਾਲੀ ਕੋਈ ਗੱਲ ਨਹੀਂ।
ਕਿਹੜਾ ਘਪਲਾ ਕੀਤਾ ਮੈਂ?
ਦੇਖ ਉਹ ਆਰਾਮ ਨਾਲ ਗੱਲ ਕਰਦੀ ਹੈ, ਤੂੰ ਵੀ ਆਰਾਮ ਨਾਲ ਬਹਿ ਕੇ ਗੱਲ ਕਰ ਮਨਜੀਤ।
ਉਹ ਮੰਮੀ, ਰਾਮ ਨਾਲ ਇਹ ਚ ਕਿਹੜੀ ਗੱਲ ਕਰਨ ਵਾਲੀ ਆ? ਉਹ ਸ਼ਰਿਆ ਮੇਰਾ ਨਾਂ ਲੈ ਕੇ ਇਦਾਂ ਕਹੀ ਜਾਂਦੀ ਆ, ਭੜਕਾਈ ਜਾਂਦੀ ਤੁਹਾਨੂੰ।
ਨਹੀਂ, ਚੱਲ ਬਹਿ ਕੇ ਗੱਲ ਕਰ
ਤੇ ਭਾਜੀ ਤੁਸੀਂ ਵੀ ਸਿਆਣੇ
ਇਹ ਤੋਂ ਕੀ
ਲਈਏ।
ਹੋ, ਤੁਸੀਂ ਦੱਸੋ ਇੰਨਾ ਫਰਕ ਪੈ ਸਕਦਾ?
ਰੌਲਾ ਪੈ ਗਿਆ ਅੰਦਰ?
ਕਿਹੜਾ ਫਰਕ? ਇੱਕ ਮੈਂ ਤੁਹਾਡੇ ਕੰਮ ਸਾਂਭਾਂ, ਤੁਹਾਡੇ ਪਿੱਛੋਂ ਮੈਨੂੰ ਸੁਣਨ ਨੂੰ ਮਿਲਦਾ ਮੈਂ ਘਪਲਾ ਕੀਤਾ ਆ। ਕਿਹੜਾ ਘਪਲਾ ਕੀਤਾ ਮੈਂ?
ਤੇ ਭਾਜੀ ਅੱਗੇ 90 95 ਕੁਆਂਟਲ ਹੁੰਦੀ ਸੀ ਕਣਕ, ਤੇ ਹੁਣ ਕਿੰਨੀ ਹੋਈ?
ਦੇਖ ਮਨਜੀਤ, ਥੋੜਾ ਆਰਾਮ ਨਾਲ ਗੱਲ ਕਰ।
60 ਕੁਆਂਟਲ।
ਉਹ ਝਾੜ ਦਾ ਫਰਕ ਪੈ ਜਾਂਦਾ, ਕਦੀ ਜ਼ਿਆਦਾ ਹੁੰਦੀ, ਕਦੀ ਘੱਟ ਹੋ ਜਾਂਦੀ ਆ। ਮੈਂ ਕੀ ਕਣਕ ਉੱਥੇ ਬੋਰਿਆਂ 'ਚ ਪਾ ਕੇ ਲੈ ਗਿਆ ਘਰ ਨੂੰ?
ਮੰਮੀ ਆ ਦੇਖ ਲੋ ਬੋਲਦੇ ਕਿੱਦਾਂ ਪਏ, ਜਦ ਮੈਂ ਭਾਜੀ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਨ ਦੀ, ਤੁਸੀਂ ਵੀ ਤੇ ਆਰਾਮ ਨਾਲ ਕਰੋ।
ਮਨਜੀਤ, ਉਹ ਆਰਾਮ ਨਾਲ ਗੱਲ ਕਰਦੀ, ਤੂੰ ਵੀ ਆਰਾਮ ਨਾਲ ਗੱਲ ਕਰ, ਬਹਿ ਕੇ ਗੱਲ ਕਰੋ।
ਮੰਮੀ, ਰਾਮ ਨਾਲ ਗੱਲ ਕਰਨ ਵਾਲੀ ਕੋਈ ਗੱਲ ਹੀ ਹੈ ਨੀ ਗੀ।
ਬਹਿ ਕੇ ਗੱਲ ਕਰੋ ਤੁਸੀਂ।
ਇਹ ਕੱਲ ਹਜੇ ਆਈ ਆ, ਅੱਜ ਇਹ ਮੱਤਾਂ ਦੇਣ ਲੱਗ ਪਈ ਤੁਹਾਨੂੰ।
ਕੀ ਹੋਇਆ? ਏਦਾਂ ਉੱਚੀ ਕਾਹਤੋਂ ਬੋਲਦੇ ਤੁਸੀਂ ਪਏ?
ਐ ਕਮਾਲ ਹੋ ਗਈ।
ਕੀ ਹੋਇਆ?
ਤੈਨੂੰ ਨਹੀਂ ਪਤਾ ਕੀ ਹੋਇਆ? ਤੇਰੀ ਵਹੁਟੀ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ, ਤੂੰ ਕਹਿੰਦਾ ਕੀ ਹੋਇਆ?
ਨਹੀਂ, ਮੈਂ ਕਿਹੜੇ ਇਲਜ਼ਾਮ ਲਾਏ? ਮੈਂ ਮੰਮੀ ਨੂੰ ਜੋ ਸੱਚਾਈ ਉਹੀ ਦੱਸੀ ਨਾ ਮੈਂ।
ਹੈ ਕਿਹੜੀ ਸੱਚਾਈ ਐ ਇਹ ਚ?
ਮੈਂ ਕਿਹੜੇ ਇਲਜ਼ਾਮ ਲਾਏ ਤੁਹਾਡੇ ਤੇ?
ਤੇ ਫੇਰ ਕੀ ਹੋਇਆ ਦੱਸਦਾ ਤੇ ਘੱਟ ਹੋਈ ਤੇ ਘੱਟ ਹੋਈ ਦੱਸਣੀ ਆ ਫਿਰ।
ਕੀ ਹੋਇਆ? ਕਿਹੜੀ ਘੱਟ ਹੋਈ? ਉਹ ਝਾੜ ਘੱਟ ਨਿਕਲਿਆ, ਮੈਂ ਕੀ ਕਰਾਂ ਉਹ ਚ?
ਝਾੜ ਅੱਗੇ ਪਿੱਛੇ ਕਦੀ ਨਿਕਲਿਆ ਨਹੀਂ ਉਹ।
ਬੱਲੇ ਉਹ ਤੇਰੇ, ਤੂੰ ਵੀ ਜਨਾਨੀ ਦੀ ਬੋਲੀ ਬੋਲਣ ਲੱਗ ਪਿਆ, ਉਹਦੇ ਮਗਰ ਲੱਗ ਕੇ ਜੀਜੇ ਦੀ ਬੇਇੱਜ਼ਤੀ ਕਰਨ ਲੱਗ ਪਿਆ ਤੂੰ।
ਲੈ ਬੋਲਣ ਵਾਲੀ ਕਿਹੜੀ ਗੱਲ ਆ, ਜਿਹੜੀ ਸੱਚੀ ਆ ਤੇ ਸੱਚੀ ਰਹਿਣੀ ਆ, ਤੇ
ਕੀ ਸੱਚ ਐ ਇਹ ਚ?
ਚੱਲ ਤੁਸੀਂ ਚੁੱਪ ਕਰੋ।
ਘੱਟ ਹੋਇਆ ਤੇ ਘੱਟ ਹੀ ਰਹਿਣਾ ਫਿਰ।
ਕੀ ਬਸ ਕਰੋ ਹੈ?
ਉਹ ਚੁੱਪ ਕਰੋ ਤੁਸੀਂ, ਚੁੱਪ ਕਰੋ, ਬਹਿ ਕੇ ਗੱਲ ਕਰੋ ਤੁਸੀਂ। ਹੈਂ, ਚੱਲ ਕੋਈ
ਬਹਿ ਕੇ ਕਿਹੜੀ ਗੱਲ ਕਰਨ ਵਾਲੀ ਐ ਤੇ ਇੰਨਾ ਸ਼ਰੇਆਮ ਇਲਜ਼ਾਮ ਮੇਰੇ ਤੇ ਲਾਉਂਦੀ ਆ, ਮੈਂ
ਨਹੀਂ ਤੇ ਭਾਜੀ ਤੁਸੀਂ
ਨਹੀਂ ਗੱਲ।
ਬਹਿ ਕੇ ਕਿੱਦਾਂ ਗੱਲ ਕਰ ਲਵਾਂ? ਉਦਾਂ ਦਾ ਉਹ ਆ, ਉਹਦੇ ਮਗਰ ਲੱਗ ਗਿਆ ਜਿਹੜੀ ਕੱਲ ਵਿਆਹ ਕੇ ਆਈ ਆ।
ਤੇ ਮਗਰ ਲੱਗਣ ਵਾਲੀ ਕਿਹੜੀ ਗੱਲ ਆ?
ਮਗਰ ਲੱਗਣ ਵਾਲੀ ਭਾਜੀ ਇਹ ਚ ਕੋਈ ਗੱਲ ਨਹੀਂ ਹੈਗੀ, ਤੇ ਨਾਲੇ ਬਹਿ ਕੇ ਤੇ ਆਰਾਮ ਨਾਲ
ਤੇ ਮੈਂ ਤੇ ਦੱਸਿਆ ਕਿ ਚੱਲ ਇੰਨੀ ਘੱਟ ਹੋਈ, ਸਾਹਮਣੇ ਤੇ ਗੱਲ
ਕਿਹੜੀ
ਗੱਲ ਕਰੋ।
ਹੋਈ ਆ।
ਬਹਿ ਕੇ ਗੱਲ ਕਰੋ? ਬਹਿਣ ਵਾਲੀ ਕੋਈ ਗੱਲ ਹੀ ਨਹੀਂ ਛੱਡੀ ਤੁਸੀਂ ਹੁਣ।
ਨਹੀਂ ਤੁਸੀਂ ਕਿੱਦਾਂ ਬੋਲਦੇ, ਕਿੱਦਾਂ ਤੁਸੀਂ ਪਏ?
ਕਿੱਦਾਂ ਕੀ ਬੋਲਦਾ ਦੱਸਾਂ ਮੈਂ ਤੈਨੂੰ ਕਿੱਦਾਂ ਬੋਲਦਾ ਹੈ? ਜਨਾਨੀ ਦੇ ਪਿੱਛੇ ਖੜਾ ਹੋ ਕੇ ਗੱਲ ਕਰਦਾ, ਬਾਹਰ ਆ ਇੱਧਰ, ਬਾਹਰ ਆ ਕੇ ਗੱਲ ਕਰ ਮੇਰੇ ਨਾਲ।
ਆਹੋ ਮੈਂ ਬਾਹਰ ਆ ਜਾਨਾ, ਆ ਜਾਨਾ ਮੈਂ ਬਾਹਰ।
ਕੀ ਦੇਖਣ ਡਿਆ? ਤੂੰ ਚੁੱਪ ਕਰ। ਹਾਂ ਦੱਸ ਕੀ ਆ, ਬੋਲ ਕੀ ਪਤਾ ਤੈਨੂੰ?
ਹਾਂਜੀ ਦੱਸੋ, ਮੈਨੂੰ ਪਤਾ ਸਾਰਾ ਜਿਹੜੇ ਤੁਸੀਂ ਵਿਆਹ ਤੇ ਵੀ ਘਪਲੇ ਕੀਤੇ ਸੀ,
ਮਣੀ
ਕਿਹੜੇ ਘਪਲੇ
ਤੇ
ਚੁੱਪ ਕਰ ਤੂੰ ਵੀ ਨਾ
ਕੀਤੇ ਮੈਂ? ਹੈ
ਮੈਂ ਬੋਲਿਆ ਨਹੀਂ
ਜ਼ਿਆਦਾ ਬੋਲ।
ਕਿਹੜੇ ਘਪਲੇ ਕੀਤੇ ਮੈਂ?
ਸਗੋਂ ਕਦੀ। ਉਹ ਜੇ
ਭਾਜੀ ਬਹਿ ਕੇ ਆਰਾਮ ਨਾਲ ਗੱਲ ਕਰੋ।
ਬਹਿਣ ਵਾਲੀ ਕਿਹੜੀ ਗੱਲ ਆ? ਤੁਸੀਂ ਇਲਜ਼ਾਮ ਤੇ ਇਲਜ਼ਾਮ ਲਾਈ ਜਾਂਦੇ ਮੇਰੇ। ਕਿਹੜੇ ਘਪਲੇ ਕੀਤੇ ਬੋਲ?
ਉਹ 17-18 ਲੱਖ ਰੁਪਇਆ ਲੱਗਣਾ, ਤੁਸੀਂ 30 ਲੱਖ ਤੱਕ ਬਣੇ ਨਹੀਂ।
ਕਿਹੜਾ 17 18 ਲੱਖ? ਕਿਹੜਾ 17 18 ਲੱਖ ਹੈ?
ਮਣੀ,
ਤੁਸੀਂ ਕਿਉਂ
ਕਿਹੜਾ 17 18 ਲੱਖ ਹੈ?
ਮਣੀ ਗੱਲ ਸੁਣ
ਕਿਹੜਾ ਹੈ?
ਨਹੀਂ ਲਿਆ ਨਹੀਂ ਤੁਸੀਂ?
ਮੇਰੀ, ਚੁੱਪ ਕਰ ਤੂੰ ਵੀ,
ਮੈਨੂੰ ਪਤਾ ਹੀ ਹੈ ਸਰ, ਮੈਂ ਕਦੀ ਬੋਲਿਆ
ਕੀ ਪਤਾ ਤੈਨੂੰ?
ਚੁੱਪ ਕਰ ਜਾਓ, ਚੁੱਪ ਕਰ ਜਾਓ ਤੁਸੀਂ।
ਨਹੀਂ।
ਉਹ ਕੱਲ ਜਨਾਨੀ ਆਈ ਆ, ਉਹਦੇ ਮਗਰ ਲੱਗ ਕੇ ਬੋਲਦਾ ਤੂੰ ਮੇਰੇ ਨਾਲ।
ਮੈਂ ਲੱਗਾ ਨਹੀਂ, ਜੋ ਸੱਚ ਆ ਮੈਂ
ਮਗਰ ਲੱਗਣ ਵਾਲੀ ਕਿਹੜੀ
ਮਗਰ ਲੱਗਣ
ਗਿਆ ਵਾ,
ਗੱਲ ਆ?
ਵਾਲੀ ਗੱਲ ਆ? ਤੂੰ ਚੁੱਪ ਕਰ, ਤੈਨੂੰ
ਕਿਹੜੀ ਗੱਲ ਮਗਰ ਲੱਗਣ
ਔਰ ਆਰਾਮ ਨਾਲ ਗੱਲ
ਇੱਥੇ ਘਰ ਚ ਲਿਆਉਣ ਵਾਲਾ ਵੀ
ਵਾਲੀ ਇਹਦੇ ਵਿੱਚ?
ਬਹਿ ਕੇ ਕਰੋ ਤੁਸੀਂ,
ਮੈਂ ਆ, ਠੀਕ
ਮੈਂ ਇਹ
ਆਰਾਮ ਨਾਲ ਬੈਠੋ।
ਆ ਨਾ?
ਬੋਲਿਆ ਨਹੀਂ ਤਾਂ ਕਰਕੇ ਤੁਸੀਂ
ਤੇਰਾ ਚੰਗਾ
ਹੈਂ
ਹੁਣ
ਸੋਚ ਕੇ ਲਿਆਂਦਾ ਹੀ, ਤੂੰ ਤਾਂ ਮੇਰੇ ਖਿਲਾਫ ਹੀ ਭੜਕਾਉਣ ਲੱਗ ਪਈ ਇਹਨਾਂ ਨੂੰ।
ਘਰ ਵਿੱਚ ਲਿਆਂਦਾ ਤੇ ਤੁਸੀਂ ਜੋ ਮਰਜ਼ੀ ਕਰ ਸਕਦੇ।
ਇਹ ਮੰਮੀ ਕਰਕੇ ਭੂਏ ਚੜੇ ਆ ਸਾਰੇ, ਹੋਰ ਨਹੀਂ ਗੱਲ
ਮਨਜੀਤ ਗੱਲ ਸੁਣ ਮੇਰੀ,
ਇਹ
ਕੋਈ ਵੀ
ਚੁੱਪ ਕਰੋ ਤੁਸੀਂ।
ਕਿਹੜੀ ਗੱਲ ਹੋਈ?
ਹੈਗੇ।
ਮਣੀ ਚੁੱਪ ਕਰ ਤੂੰ ਵੀ, ਚੁੱਪ
ਕੱਲ ਇਹ ਬੋਲਣੀ ਦੇ, ਅੱਜ ਇਹ ਵਿਆਹ ਵਾਲੀਆਂ ਗੱਲਾਂ
ਨਹੀਂ ਮੰਮੀ ਤੇ ਘਰ ਦੇ
ਕਰੋ।
ਲੈ ਕੇ ਆ ਗਿਆ ਵਿੱਚ।
ਵਿੱਚ ਲੈ ਕੇ ਆਏ ਤੇ ਜੋ ਮਰਜ਼ੀ ਕਹਿ ਲੋਗੇ ਮੈਨੂੰ?
ਇਹ ਕਿਹੜੀ ਗੱਲ ਹੋ ਗਈ ਹੈ?
ਆਹ ਕਿਹੜੀ ਗੱਲ ਆ?
ਚਾ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬੈਠੋ ਤੁਸੀਂ, ਕੋਈ ਗੱਲ ਨਹੀਂ, ਹੁਣ ਨਹੀਂ ਬੋਲਣਾ ਹੈਗਾ।
ਕੱਲ ਆ ਕੇ ਤੂੰ ਉਹਨਾਂ ਨੂੰ ਮੇਰੇ ਖਿਲਾਫ ਭੜਕਾਤਾ, ਕਮਾਲ ਹੋ ਗਈ ਤੇਰੇ ਵਾਲੀ।
ਕਿਉਂ ਨੀ ਭੜਕਾਉਣ ਵਾਲੀ
ਹੁਣ ਤਾਂ
ਭਾਜੀ
ਕਿਹੜੀ ਗੱਲ ਹੈ?
ਤੇਰੀ ਬੜੀ ਆਵਾਜ਼ ਨਿਕਲਦੀ ਆ, ਅੱਗੇ ਤਾਂ ਤੇਰੀ
ਮੇਰੀ ਗੱਲ ਸੁਣੋ,
ਕਿਉਂ ਨਹੀਂ ਨਿਕਲਣੀ ਨਹੀਂ ਬਾਜ?
ਆਵਾਜ਼ ਨਹੀਂ ਆਉਂਦੀ ਬਾਹਰ।
ਮੇਰੀ ਗੱਲ
ਹੈ
ਤੇ ਜੋ
ਸੁਣੋ, ਮੈਂ ਕਿਸੇ ਨੂੰ ਨਹੀਂ
ਕਿਹੜੀ ਗੱਲ
ਤੁਸੀਂ ਇਲਜ਼ਾਮ ਲਾਏ
ਭੜਕਾਇਆ, ਠੀਕ ਆ ਨਾ?
ਸੁਣਾ? ਮੈਂ ਨਹੀਂ ਸੁਣਦਾ ਕਿਸੇ ਦੀ ਗੱਲ।
ਗਲਤ ਲਾਉਣੇ ਤੇ ਕਹਿਣਾ ਨਹੀਂ ਮੈਂ।
ਪਰੇ ਹੋ ਤੂੰ, ਨਾਲੇ ਬਹੁਤ ਵੱਡੀ ਸਿਆਣੀ ਬਣੀ ਆ। ਹਾਂ ਬੋਲ ਤੂੰ ਕੀ?
ਚਲੋ ਮਨੀ ਇੱਥੇ ਚਲੋ।
ਹਾਂ ਕੀ ਦੇਖਦਾ ਤੂੰ? ਹੈਂ ਦੱਸ ਕੀ ਦੇਖਣਾ ਹੈ?
ਤੂੰ ਦੇਖਣਾ ਕੀ ਆ ਹੁਣ, ਦੇਖ ਲੈ ਤੂੰ ਆਪ ਬਾਹਰ ਆ ਬਾਹਰ ਕਰਦੇ ਰਹਿੰਦੇ ਆ ਵੀ ਜਨਾਨੀ ਮੰਗਰ ਲੱਗ ਗਈ।
ਬਹੁਤ ਆ ਤੂੰ ਜਨਾਨੀ ਮਗਰ ਲੱਗ ਗਿਆ, ਵੱਡਾ ਆਇਆ ਤੂੰ। ਹੈ ਜਨਾਨੀ ਮਗਰ ਲੱਗ ਗਿਆ, ਹੋਰ ਕੀ ਆ?
ਸੱਚ ਕਹਿਣਾ ਉਹੀ ਕਹਿਣਾ ਮੈਂ।
ਮਨਜੀਤ,
ਸੱਚ ਜਿਹੜੀ ਸੱਚ ਬੋਲੋ ਫੇਰ ਰੌਲਾ ਪਾਉਣ ਲੱਗ ਪੈਂਦੇ ਆ।
ਤੈਨੂੰ ਬੋਲਣਾ ਭੁੱਲ ਗਿਆ ਜਿਹੜਾ ਹੈਗਾ। ਬਾਹਰ ਆ, ਤੈਨੂੰ ਦੱਸਾਂ ਮੈਂ।
ਆਰਾਮ ਨਾਲ ਬੈਠੋ।
ਹੈ
ਭਾਜੀ
ਗੁੱਸਾ ਨਾ ਕਰੋ ਤੁਸੀਂ,
ਆਹੋ
ਤੁਸੀਂ ਬੋਲੋ
ਯਾਰ ਗੁੱਸਾ
ਬੈਠੋ ਬੈਠ
ਕਿੱਦਾਂ ਪਏ?
ਕਰਨਾ, ਦੱਸ ਇਲਜ਼ਾਮ ਲਾਈ ਜਾਂਦੇ ਆ ਮੇਰੇ ਤੇ, ਗੁੱਸਾ ਚੜਨਾ ਨੀਗਾ।
ਇਲਜ਼ਾਮ ਲਾਉਣੇ ਨਹੀਂ ਤੇ ਇਲਜ਼ਾਮ ਵਾਲੇ ਕੰਮ ਕਰਨੇ ਤੇ
ਭਾਜੀ ਇਲਜ਼ਾਮ ਨਹੀਂ, ਉਹ ਜੋ ਵੀ ਹੈ ਨਾ ਸੱਚ ਆ।
ਉਂਗਲ ਥੱਲੇ ਕਰਕੇ ਗੱਲ ਕਰ, ਬਹੁਤ ਵੱਡੀ ਆਈ ਆ।
ਤੂੰ
ਤੈਨੂੰ ਕੀ ਪਤਾ ਕੱਲ ਤੂੰ ਆਈ ਆ ਹਜੇ ਇਹ ਘਰ 'ਚ, ਇਹ ਸਾਰੇ ਘਰ ਦੇ ਕੰਮ
ਕਿਉਂ ਜਾਈਦਾ?
ਭਾਜੀ ਕੱਲ ਆਈ ਆ ਪਰ ਨਿਆਣੀ ਨਹੀਂ, ਉਹ ਸਮਝਦੀ ਆ ਸਾਰਾ ਕੁਝ ਜੋ ਵੀ ਕੁਝ ਹੁੰਦਿਆ ਆ।
ਮੈਂ ਹੀ ਕਰਦਾ ਰਿਹਾ ਆ। ਨਿਆਣੀ ਆ ਤੂੰ,
ਆਹੋ ਨਿਆਣਾ ਹੋ ਜਾਂਦਾ, ਜਿਹੜੀ
ਹੋਇਆ ਕੀ ਹੈ, ਮੈਨੂੰ ਤਾਂ ਕੋਈ ਗੱਲ ਦਾ ਵੀ ਨਹੀਂ
ਤੈਨੂੰ ਤਾਂ
ਸੱਚੀ ਗੱਲ ਕਹਿੰਦਾ
ਪਤਾ ਹੈਗਾ।
ਮੈਂ ਗਲਤੀ ਕਰ ਲਈ ਇੱਥੇ ਲਿਆ ਕੇ, ਤੂੰ ਤਾਂ ਅੱਗ ਲਾਉਣ ਆਈ ਆ ਇੱਥੇ।
ਫਿਰ ਨਿਆਣਾ ਹੋਣ ਲੱਗ ਪੈਂਦਾ ਮੁੜ ਕੇ। ਆਹੋ ਅੱਗ ਲਾਉਣ ਜਿਹੜੀ ਸੱਚੀ ਗੱਲ ਹੁੰਦੀ ਉਹ ਅੱਗ ਲਾਉਣ
ਮਨਜੀਤ
ਮੰਮੀ
ਵਾਲੀ ਹੋ ਜਾਂਦੀ ਹੈ।
ਆਰਾਮ ਨਾਲ ਬੈਠੋ।
ਜੀ ਤੁਸੀਂ ਚੁੱਪ ਕਰੋ।
ਮਣੀ ਤੂੰ ਵੀ ਆਰਾਮ ਨਾਲ
ਤੁਸੀਂ ਚੁੱਪ ਕਰਕੇ ਚਲੋ।
ਮੰਮੀ ਤੁਹਾਡੇ ਕਰਕੇ ਭੂਏ ਚੜਿਆ, ਹੋਰ ਗੱਲ ਕੋਈ ਨਹੀਂ ਆ।
ਬੈਠ।
ਤੁਹਾਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਮੈਂ ਤਾਂ
ਕੀ ਕੋਈ ਜੜਿਆ ਬੋਲਦਾ ਕਿਦਾਂ ਤੂੰ? ਤੂੰ ਜਨਾਨੀ ਦੇ ਪਿੱਛੇ ਖੜਾ ਗੱਲਾਂ ਕਰਦਾ, ਇੱਧਰ ਆ ਕਰ ਸਾਹਮਣੇ ਗੱਲ।
ਜਨਾਨੀ ਪਿੱਛੇ ਆ, ਅੱਗੇ ਹੀ ਆ ਖਲੋਤਾ ਮੈਂ,
ਬਹੁਤਾ ਜਨਾਨੀ ਦੇ ਪਿੱਛੇ ਬਣਿਆ ਆਇਆ ਤੂੰ, ਇੱਧਰ ਹੋ
ਮਣੀ ਪਿੱਛੇ ਹਟੋ, ਚਲੋ
ਅੱਗੇ ਖਲੋਤਾ, ਜਨਾਨੀ ਪਿੱਛੇ ਵਾਲੀ ਕਿਹੜੀ ਗੱਲ ਆ?
ਕੇ ਗੱਲ ਕਰ। ਹੈਂ
ਆ ਜਾ ਤੂੰ।
ਪਾਸੇ ਹੋਵੋ ਦੋਨੇ ਜਣੇ। ਹੈ ਕੀ
ਹੈਂ
ਹੈਂ
ਤੁਸੀਂ ਕੰਮ ਕਰ ਫੜਿਆ ਹੈ? ਸ਼ਰਮ ਹੈ ਨਹੀਂ ਤੈਨੂੰ? ਹੈ ਕੀ ਰੌਲਾ ਪਾਇਆ ਤੁਸੀਂ
ਸ਼ਰਮ ਵਾਲੀ ਕਿਹੜੀ ਗੱਲ ਆ?
ਇਹਨੂੰ
ਮੰਮੀ
ਦੋਨੇ ਜਣਿਆਂ ਨੇ?
ਸਮਝਾਓ ਨਾ ਮੰਮੀ ਜੀ, ਜਿਹੜਾ ਬੋਲਣ
ਤੁਹਾਡੇ ਕਰਕੇ ਭੂਏ ਚੜਿਆ।
ਕੋਈ ਨਹੀਂ, ਉਹਨੂੰ ਵੀ ਸਮਝਾ ਲੈਣੀ ਆ ਮੈਂ, ਕੋਈ ਗੱਲ
ਲੱਗ ਪਿਆ ਇਹ, ਪਹਿਲਾਂ ਤਾਂ ਬੋਲਦਾ ਨਹੀਂ ਸੀ ਇਹ।
ਕਿਉਂ ਨਹੀਂ ਬੋਲਦੇ ਤੁਸੀਂ?
ਨਹੀਂ, ਤੂੰ ਚੁੱਪ ਕਰ ਮਨਜੀਤ, ਤੂੰ ਵੀ ਜ਼ਿਆਦਾ ਤੁਸੀਂ ਗਰਮ ਹੋਏ ਫਿਰਦੇ ਦੋਨੇ ਜਣੇ।
ਤਾਂ ਦੀਦੀ ਕਰਕੇ ਤੇ ਮੈਂ ਮੰਮੀ ਕਰਕੇ ਚੁੱਪ ਹੀ, ਬੋਲਦਾ ਨਹੀਂ, ਬੋਲਦਾ ਨਹੀਂ।
ਹੈ ਮਣੀ ਚੁੱਪ ਕਰ ਤੂੰ ਵੀ।
ਆਰਾਮ ਨਾਲ ਬੈਠੋ, ਚਲੋ ਆਪਣਾ ਆਪਣਾ ਕੰਮ ਕਰੋ ਤੁਸੀਂ। ਇੱਥੇ ਸ਼ਰਮ ਹੈ ਨਹੀਂ ਤੁਹਾਨੂੰ? ਰੌਲਾ ਪਾ ਕੇ ਲੋਕਾਂ ਨੂੰ ਦੱਸਦੇ ਤੁਸੀਂ।
ਆਹੀ ਗੱਲਾਂ ਕਰਕੇ ਮੈਂ ਭੂਏ ਚੜੇ ਰੋਜ਼ ਉੱਤੇ ਦੇ ਉੱਤੇ ਕੰਮ ਚੜਦਾ।
ਕੌਣ ਭੂਏ ਚੜਿਆ?
ਮੈਂ ਨਹੀਂ ਹੁਣ ਚੁੱਪ ਰਹਿਣਾ
ਕੌਣ ਭੂਏ
ਕੋਈ ਮਨਜੀਤ,
ਫਿਰ।
ਚੜਿਆ?
ਚੁੱਪ ਕਰ ਤੂੰ ਵੀ। ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਮੈਂ ਇੱਥੇ ਲਾਗੇ ਖੜੀ, ਤੁਸੀਂ ਮੇਰੇ ਸਾਹਮਣੇ ਲੜੀ ਜਾਂਦੇ ਆ।
ਮੈਂ ਇਹ ਗੱਲ ਮੁੱਕੀ ਹੁਣ ਬਗਾਨੀ ਕੇ ਅੱਗੇ ਆਈ ਤੇ ਤਮਾਸ਼ਾ ਦਿਖਾਉਂਦੇ ਆ ਮੁੜ ਕੇ।
ਮੂੰਹ ਬੰਦ ਕਰ ਆਪਣਾ ਤੂੰ ਵੀ।
ਮੈਂ ਨਹੀਂ ਮੰਮੀ ਕਿਸੇ ਨੂੰ ਬੋਲਣ ਦੇਣਾ ਆਪਣੀ ਘਰ ਵਾਲੀ ਅੱਗੇ।
ਕਿਉਂ, ਤੇਰੀ ਘਰ ਵਾਲੀ ਮਿਨਿਸਟਰ ਲੱਗੀ ਆ, ਤੂੰ ਬੋਲਣ ਨਹੀਂ ਦੇਣਾ?
ਆਹ ਮਿਨਿਸਟਰ ਹੀ
ਮਨਜੀਤ,
ਬਹੁਤ
ਆ, ਆਹ ਲੱਗੀ
ਚੱਲ ਪਾਸੇ।
ਹੈਗਾ ਆ ਹੈ।
ਮਿਨਿਸਟਰ ਹੀ ਲੱਗੀ ਆ।
ਆਇਆ ਵੱਡਾ ਘਰ ਵਾਲੀ
ਮਣੀ, ਮੂੰਹ ਬੰਦ ਕਰ ਤੂੰ ਵੀ।
ਹਾਂ,
ਵਾਲਾ, ਬੋਲਣ ਨਹੀਂ ਦੇਣਾ ਇਹਨੇ।
ਆਹੋ,
ਕਿਉਂ ਇਹ ਦੋ ਦਿਨ
ਪਹਿਲਾਂ
ਮੈਂ ਇੱਥੇ।
ਆਇਆ ਇਹਨੂੰ ਤਮਾਸ਼ਾ ਦਿਖਾਉਣ ਲੱਗ ਪੈਂਦਾ।
ਘਰ ਵਾਲੀ ਨੂੰ ਚੁੱਪ ਕਰਾ।
ਉਹ ਸੱਚ ਹੀ ਬੋਲਣਾ ਉਹਨੇ ਆਪਣੇ ਘਰ ਨੂੰ ਹਰ ਕੋਈ
ਮਨਜੀਤ, ਚੁੱਪ ਕਰ ਤੂੰ ਵੀ। ਚਲੋ ਆਪਣਾ ਆਪਣਾ ਕੰਮ ਕਰੋ। ਮਣੀ, ਚੁੱਪ ਕਰ।
ਚੁੱਪ ਕਰੋ।
ਸਹੀ ਹੁੰਦਾ ਵਾ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਇੱਥੇ ਖੜੀ ਹਾਂ, ਮੇਰੇ ਸਾਹਮਣੇ ਤੁਸੀਂ ਦੋਨਾਂ ਨੇ ਯੁੱਧ ਲਾ ਲਿਆ ਹੈ। ਸ਼ਰਮ ਕਰੋ ਕੁਛ।
ਤੇ ਮੰਮੀ ਜੇ ਤੁਹਾਨੂੰ ਗੱਲ ਦੱਸਣ ਦੀ ਹੈ ਤੇ ਫਿਰ
ਸ਼ਰਮ ਤੇ ਮੰਮੀ ਜੀ ਇਹਨੂੰ ਹੋਣੀ ਚਾਹੀਦੀ ਆ, ਇਹਨੂੰ ਨਹੀਂ ਪਤਾ ਜੀਜੇ ਨਾਲ ਕਿੱਦਾਂ ਗੱਲ ਕਰਨੀ ਆ।
ਚੱਲ ਮਨਜੀਤ, ਕੋਈ ਨਹੀਂ, ਕੋਈ ਨਹੀਂ, ਤੂੰ ਚੱਲ ਆਪਣੇ ਕਮਰੇ
ਮੈਨੂੰ ਨਹੀਂ
ਹੈਂ, ਜਨਾਨੀ ਮਗਰ
ਚੱਲ।
ਪਤਾ ਕਿੱਦਾਂ ਕਰਨੀ ਹੈ।
ਲੱਗ ਕੇ ਮੇਰੇ ਨਾਲ ਲੜਨ ਦਿਆ ਇਹ।
ਹਾਂ, ਜਨਾਨੀ ਮਗਰ
ਕੋਈ ਨਹੀਂ ਲੱਗਾ ਜਨਾਨੀ
ਅੱਗੇ ਤਾਂ ਬੋਲਿਆ ਨਹੀਂ ਕੁਛ
ਮੈਨੂੰ ਲਾਇਆ
ਮਗਰ।
ਇਹ।
ਇਹਨੇ।
ਗੱਲ ਕਰੋ। ਮਣੀ, ਚੱਲ ਤੂੰ ਵੀ ਬੈਠ ਸਾਈਡ ਤੇ ਹੋ ਕੇ।
ਚਲੋ
ਅੱਗੇ ਮੰਮੀ ਜੀ ਬੋਲਦਾ ਨਹੀਂ, ਹੁਣ ਇਹਦੀ ਜ਼ਬਾਨ ਨਿਕਲਣ ਦਈ ਆ।
ਮੈਂ ਆਰਾਮ ਨਾਲ ਬੈਠਾ ਸੀ। ਕਿਉਂ ਨਿਕਲਣੀ?
ਚੱਲ ਕੋਈ ਨਾ ਤੁਸੀਂ।
ਮੈਂ ਮੰਮੀ ਨਾਲ ਕਰਕੇ ਤੇ ਦੀਦੀ ਨਾਲ ਕਰਕੇ ਚੁੱਪ ਹੀ ਅੱਜ ਤੱਕ ਮੈਂ।
ਕਮਾਲ ਆ। ਉਹ ਜਿੰਨੀ ਲੰਬੀ ਜਨਾਨੀ ਦੀ ਜ਼ਬਾਨ ਆ, ਉਨੀ ਇਹਦੀ ਹੋ ਗਈ ਦੋ ਦਿਨਾਂ 'ਚ।
ਤੇ ਮੈਂ
ਮਣੀ,
ਪਹਿਲਾਂ ਤਾਂ ਇਹਦੀ
ਹੁਣੀ ਨਹੀਂ ਕੋਈ ਸੱਚੀ ਗੱਲ
ਆਰਾਮ ਨਾਲ ਬੈਠੋ ਤੁਸੀਂ।
ਆਵਾਜ਼ ਨਹੀਂ ਬਾਹਰ ਆਉਂਦੀ ਸੀਗੀ।
ਕਹਿਣੀ ਤੇ
ਚਲੋ,
ਕੋਈ ਨਹੀਂ,
ਹੈਂ,
ਚਲੋ ਬਸ ਕਰੋ ਹੁਣ, ਚਲੋ।
ਬੈਠੋ ਤੁਸੀਂ। ਹਾਂ,
ਤੁਹਾਡੇ ਨਾਲ ਕੌਣ ਮੱਥਾ ਮਾਰੇ? ਚਲੋ ਚਲੋ ਤੁਸੀਂ ਉਧਰ।
ਮੱਥਾ ਮਾਰੇ, ਉਹਦੀ ਛੁੱਟੀ ਪੈਣੀ ਕਦੋਂ ਖਤਮ ਹੋਣੀ, ਇੱਥੇ ਬੈਠੇ ਆ।
ਦੇਖਿਆ ਦੇਖਿਆ ਮੰਮੀ ਤੁਸੀਂ, ਆ ਜਿਹੜੀਆਂ ਨੋਹਾਂ ਅੱਜ ਕੱਲ ਦੀਆਂ ਆ।
ਚੱਲ ਕੋਈ ਨਾ, ਚੱਲ ਕੋਈ ਗੱਲ ਨਹੀਂ, ਦੇਖਦੇ ਆ, ਕਰਦੇ ਆ ਗੱਲ ਕੋਈ।
ਇਹਦਾ ਮੈਂ ਬੜਾ ਸੋਚ ਕੇ ਲਿਆਇਆ ਤੇ ਮੈਨੂੰ ਤੁਹਾਨੂੰ ਹੀ ਮੇਰੇ ਖਿਲਾਫ ਕਰੀ ਜਾਂਦੀ ਆ ਇਹ।
ਹੋਇਆ ਕੀ ਹੈ? ਮੈਨੂੰ ਗੱਲ ਤਾਂ ਦੱਸੋ, ਮੈਨੂੰ ਤਾਂ ਗੱਲ ਦਾ ਵੀ ਨਹੀਂ ਪਤਾ ਹੈਗਾ।
ਯਾਰ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ ਦੋਨੀ ਰਲ ਕੇ, ਅਹੇ ਮੈਂ ਕਣਕ ਖਾ ਗਿਆ, ਵਿਆਹ 'ਚ ਵੀ ਪੈਸੇ ਖਾ ਗਿਆ। ਕਮਾਲ ਆ, ਸਾਰਾ ਕੁਝ ਇੱਥੇ ਹੀ ਹੋਇਆ ਤੁਹਾਡੇ ਸਾਹਮਣੇ, ਮੰਮੀ ਹੁਣਾਂ ਸਾਹਮਣੇ।
ਚੱਲ ਕੋਈ ਨਾ ਮਨਜੀਤ, ਕੋਈ ਨਹੀਂ, ਬਹਿ ਕੇ ਕਰਦੇ ਆ ਗੱਲ। ਹੋਇਆ ਕੀ ਆ ਆਪੇ ਪਤਾ ਲੱਗ ਜਾਂਦਾ। ਕੋਈ ਗੱਲ ਨਹੀਂ, ਐਵੇਂ ਨਾ ਰੌਲਾ ਪਾਓ।
ਉਹ ਮੈਂ ਇਹਨਾਂ ਦੇ ਕੰਮ ਦੀਆਂ ਜ਼ਿੰਮੇਵਾਰੀਆਂ ਚੱਕਦਾ ਫਿਰਦਾ ਅੱਗੇ ਹੋ ਕੇ ਵੀ ਚੱਲ ਇਹ ਆਪਣਾ ਸੁਖੀ ਰਹਿਣ, ਬਾਹਰ ਦੇਖ ਲੈਣ ਕੁਝ ਕਮਾ, ਤੇ ਇਹ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ ਉਲਟਾ। ਕਮਾਲ ਆ, ਹੁਣ ਤਾਂ ਬਹੁਤ ਹੱਦ ਤੋਂ ਵੱਧ ਹੋ ਗਿਆ। ਹੁਣ ਨਹੀਂ ਮੈਂ ਰਹਿਣਾ, ਦੱਸਦਾ ਇਹਨਾਂ ਨੂੰ ਨਾਲੇ। ਅੱਜ ਦਾ ਪਾਣੀ ਸਿਰ ਦੇ ਉੱਪਰੋਂ ਹੀ ਲੰਘ ਗਿਆ, ਕੱਲ ਦੀ ਵੱਡੀ ਆਈ ਇਹ। ਉਹ ਇਹਨੇ ਤਾਂ ਮਿੰਟਾਂ 'ਚ ਭੜਕਾਤਾ ਮੰਮੀ ਹੁਣਾਂ ਨੂੰ ਮੇਰੇ ਖਿਲਾਫ। ਹੈਂ, ਕਮਾਲ ਆ, ਪਹਿਲਾਂ ਜਿਹੜੇ ਅੱਗੇ ਮੇਰੇ ਬੋਲਦੇ ਨਹੀਂ ਸੀਗੇ, ਓਏ ਉਹ ਵੀ ਮੇਰੇ ਗਲ ਫਿਰਨ ਨੂੰ ਫਿਰਦੇ ਆ। ਇਦਾਂ ਨਹੀਂ ਗੱਲ ਬਣਨੀ, ਹੁਣ ਦੱਸਦਾ ਇਹਨਾਂ ਨੂੰ ਮੈਂ, ਪੜ੍ਹਨੇ ਪਾਉਣਾ ਜਰੀਕ। ਉਹ ਯਾਰ ਮੈਂ ਤਾਂ ਇਹ ਸਿੱਧੀ ਸਾਦੀ ਸਮਝ ਕੇ ਲਿਆਇਆ ਸੀਗਾ, ਬਿਨ ਮਾਂ ਪਿਓ ਦੀ ਧੀ ਹੈਗੀ ਆ, ਮੈਂ ਕਿਹਾ ਚੱਲ ਇਹ ਰਹੂਗੀ ਤੇ ਮੇਰੀ ਗੱਲ ਮੰਨੂਗੀ ਇਹ। ਉਹ ਇਹਦੀ ਤਾਂ ਜ਼ਬਾਨ ਹੀ ਬੜੀ ਲੰਬੀ ਆ, ਕਮਾਲ ਹੀ ਹੋ ਗਈ। ਕੋਈ ਨਹੀਂ ਮਣੀ ਸਿਆ, ਮੈਂ ਵੀ ਨਹੀਂ ਕਿਸੇ ਦੀ ਗੱਲ ਸੁਣਦਾ। ਤੂੰ ਜਿਹੜਾ ਮੇਰੇ ਕਾਲਰ ਨੂੰ ਅੱਜ ਹੱਥ ਪਾਇਆ ਨਾ, ਚੰਗਾ ਨਹੀਂ ਕੀਤਾ। ਉਹ ਮੈਂ ਤਾਂ ਸਾਰੇ ਟੱਬਰ ਦੀਆਂ ਹੁਣ ਚੀਕਾਂ ਕਢਾ ਕੇ ਦੱਸੂਗਾ ਤੁਹਾਨੂੰ। ਜੇ ਨਾ ਚੀਕਾਂ ਕਢਾਈਆਂ ਤੇ ਮੇਰਾ ਵੀ ਨਾਂ ਮਨਜੀਤ ਸਿੰਘ ਨਹੀਂ। ਗਲਤ ਥਾਂ ਪੰਗਾ ਲੈ ਲਿਆ ਮਣੀ ਸਿੰਘ, ਤੈਨੂੰ ਮੈਂ ਦੱਸੂ ਹੁਣ।